ਇੱਕ ਜੁੱਟ ਹੋ ਗਿਆ ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਮਨਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੂੰ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ ਸਰ ਸਾਹਿਬ ਵੱਲੋਂ ਕੀ ਜਾ ਰਿਹਾ ਜਿਹੜਾ ਹਲਕੇ ਜਿਲ੍ਹੇ ਚ ਪ੍ਰੋਗਰਾਮ ਰੱਖੇ ਨੇ ਵੀ ਮੈਨੂੰ ਕਿਸੇ ਪ੍ਰੋਗਰਾਮ ਸਰ ਸਾਹਿਬ ਵੱਲੋਂ ਪਰਸਨਲੀ ਬੁਲਾਇਆ ਨਹੀਂ ਗਿਆ ਕਿਸੇ ਪ੍ਰੋਗਰਾਮ ਹਾਂਜੀ ਇਹ ਨਾ ਇਹ ਸਰਾਸਰ ਝੂਠ ਹੈ ਦੇਖੋ ਮੈਂ ਜਿੱਦਣ ਇਹਨਾਂ ਦੇ ਘਰ ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀ ਕਿ ਤੁਹਾਡੀ ਹਾਜ਼ਰੀ ਚ ਬੋਲਿਆ ਮੈਂ ਉਹਨੂੰ ਕੋਈ ਬਾਹਤ ਨਹੀਂ ਉਹਦੀ ਬਰੋੜੀ ਉਹ ਉਹਦੀ ਵਾਈਫ ਨੇ ਨਾਰੇ ਲਾਏ ਸਾਡੇ ਹੱਕ ਵਿੱਚ ਗੋਲਡੀ ਨੇ ਆਪਣੀਆਂ ਇੰਟਰਵਿਊਆਂ ਚ ਕਿਹਾ ਵਾ ਕਿ ਖੈਰਾ ਇੱਕ ਫਾਈਟਰ ਆ ਉਦੋਂ ਤੱਕ ਠੀਕ ਸੀ ਨਾ ਉਸ ਤੋਂ ਬਾਅਦ ਤਿੰਨ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ ਫਿਰ ਸਾਰੇ ਫਿਰ ਐਮਸੀ ਸੱਦੇ ਆ ਫਿਰ ਸਾਰੇ ਛੋਟੇ ਮੋਟੇ ਸਰਪੰਚ ਫਿਰ ਸੱਦੇ ਆ ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ ਉਦੋਂ ਮੀਡੀਆ ਨਹੀਂ ਸੱਦੇ ਆ ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖੈਰੇ ਨੇ ਕੈਂਪੇਨ ਚ ਨਹੀਂ ਲੈ ਕੇ ਗਿਆ ਮੈਂ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੰਪੈਨਜ ਜਾਂਦਾ ਮੈਂ ਕਚਹਿਰੀ ਚ ਮੀਟਿੰਗ ਰੱਖੀ ਸੀਗੀ ਇਹਦੇ ਚੰਚੇਰੀ ਵਾਲੀ ਮੀਟਿੰਗ ਚ ਵੀ ਸੁਣੋ ਨਾ ਉਹ ਗਲਤ ਕਹਿ ਰਹੇ ਨੇ ਨਾ ਕਚਹਿਰੀ ਦੀ ਮੀਟਿੰਗ ਰਾਤ 9 ਵਜੇ ਤੈ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ ਚ ਜਾਣਾ ਵਾ ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ ਜਦੋਂ ਘੰਟੀਆਂ ਜਾਣ ਲੱਗੀਆਂ ਨੇ ਟੈਲੀਫੋਨ ਬੰਦ ਕਰ ਦਿੱਤਾ ਥੈਟ ਮੀਨ ਬੈਰੀ ਰਿੰਗ ਜਾ ਚੁੱਕੀ ਹੈ ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ ਵਸੇ ਇਹਨੂੰ ਠੂਠਾ ਸਾਹਿਬ ਅਨੇਕ ਮੇਰਾ ਫੋਨ ਲਿਆਇਓ ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਦੋਂ ਦੀ ਰਾਤ ਬਾਰ ਦੀ ਮੀਟਿੰਗ ਤੇ ਇਹਨੇ ਮੇਰੇ ਟੈਕਸ ਦਾ ਜਵਾਬ ਨਹੀਂ ਦਿੱਤਾ ਫਿਰ ਅਗਦੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ ਹਲੋ ਜੀ ਆ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਹੈ ਤਾਂ ਤੁਹਾਡੇ 2 ਮਿੰਟ ਅੱਗੇ ਫੜੋ ਜੀ ਜ਼ਰਾ ਆ ਜਸਟ ਸ਼ੋ ਹੋ ਯੂ ਦਾ ਟੈਕਸਟ ਐਂਡ ਡੇਟ ਤੁਹਾਨੂੰ ਪਤਾ ਲੱਗ ਜਾਏਗਾ ਬਾਰ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਆ ਅਗਰ ਹੋਇਆ ਮੇਰੇ ਕੋਲ ਸੇਵਡ ਨਾ ਕਿਰੋ ਸਾਹਿਬ ਕੈਂਪ ਪਾਰਟੀ ਕਿੰਨਾ ਕ ਫਰਕ ਕਰਦੇ ਜਸਟ 1 ਮਿੰਟ ਕੋਈ ਨਹੀਂ ਤੁਸੀਂ ਐਡਿਟ ਕਰ ਲੈਣਾ ਉਸ ਨੂੰ ਹਲੋ ਆ ਸੋਮਵਾਰ ਦਾ ਪੜੋ ਡੀਅਰ ਗੋਲਡੀ ਸਿンス ਯੋਰ ਫੋਨ ਇਜ਼ ਆਊਟ ਆਫ ਰੀਚ you are requested to join me for the dba district bar association thuri meeting today 12:15 minute to meet all advocates regards khaira fir age likha please call me when you are available aa ik raat pehla da suno ye aa me pindan di copy mang reha tha koi friday te matlab aur ede ede telephone te call record kar reha tha ringa gayi hoyi ik raat pehla di aa ik din pehla di aa aur agle din suhere vi try kar da so this e one bahana banaya va asal kahani hum ke aundi hai ke bichara kabra gaya sega ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਾ ਤੋਂ ਡਰਦਾ ਸੀ ਮੇਰੀ ਹਮਦਰਦੀ ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘਾਟ ਆਪਣੀ ਵਾਈਫ ਦੀ ਇੱਜ਼ਤ ਰੱਖ ਲਿੰਦਾ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਦੇ ਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜੇ ਮ ਯਾ 1.5 ਸਾਲ ਬਾਅਦ ਜਿਹੜਾ ਕਹਿੰਦਾ ਵੇ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ ਚ ਛਾਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ ਚ ਗਿਆ ਔਰ ਅਗਲੀ ਗੱਲ ਇੱਕ ਮਿੰਟ ਭਗਵੰਤ ਮਾਨ ਇੱਕ ਪਾਸੇ ਕਿਹਾ ਜਾਂਦਾ 130 130 ਜਿਤਨਾ ਇੱਕ ਪਾਸੇ ਉਹਨੂੰ 골ਡੀ ਦੀ ਲੋੜ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਤਾਂ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ ਜੋ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿੱਤ ਰਿਆਂ ਫਿਰ ਗੋਲਡੀ ਦੀ ਕਾਦੀ ਲੋਟ ਸੀ ਕਿ ਜਤੋਂ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ سارے ਇਹਦੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर ਇਜ਼ ਅ ਰਿਐਕਸ਼ਨ ਅਗੇਂਸਟ ਦਿਸ ਕਿਉਂਕਿ ਕਹ ਰਹੇ ਨੇ ਵੀ ਮੈਂ 3 ਦਿਨ ਸੀਐਮ ਆ ਤਿੰਨ ਦਿਨ ਕਿੱਥੇ ਲਾਇਆ ਜੀ ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਖਿਆਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ ਚ ਪੈ ਗਿਆ ਜਾ ਕੇ ਸਵੇਰੇ 9 ਵਜੇ ਤਿੰਨ ਦਿਨ ਕਿੱਥੋਂ ਗਿਆ ਇਹ ਦੇਖੋ ਗੱਲ ਫਿਰ ਮੇਰੀ ਗੱਲ ਅਚੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ ਮੀਟਿੰਗ ਚ ਨਹੀਂ ਬੁਲਾਇਆ ਇਹ ਸਾਰੀਆਂ ਬਹਾਨੇ ਨੇ ਅਸਲ ਕਹਾਣੀ ਤੁਹਾਨੂੰ ਦੱਸਤੀ ਕਿ ਕਿਉਂ ਉਹ ਗਿਆ ਵਾ ਪਰ ਹੁਣ ਜੇ ਚਲੀ ਗਿਆ ਵਾ ਤੇ ਮੇਰੀਆਂ ਉਹਦਿਆਂ ਗੁੱਡ ਵਿਸ਼ਰਸ ਪਰ ਆਪਣਾ ਉਹਨੇ ਬਹੁਤ ਵੱਡਾ ਪੋਲੀਟੀਕਲ ਬਲੈਂਡਰ ਕੀਤਾ ਇਹ ਤੁਸੀਂ ਯਾਦ ਰੱਖਿਓ